ਸਰਬਜੀਤ ਕੌਰ।
ਸਰਬਜੀਤ ਜੀ, ਕੀ ਸੀਗੇ ਤੁਹਾਡੇ ਲੱਗਦੇ ਇਹ?
ਮੇਰੇ ਹਸਬੈਂਡ ਸੀ।
ਕੀ ਨਾਮ ਸੀਗਾ ਜੀ ਉਹਨਾਂ ਦਾ?
ਹਿੰਮਤ ਰਾਏ ਸੀ।
ਤੇ ਕਿੰਨੀ ਕੁ ਉਮਰ ਸੀ ਮਾਤਾ ਜੀ ਉਹਨਾਂ ਦੀ?
ਉਹਨਾਂ ਦੀ 62 63 ਸਾਲ ਦੀ ਹੋਣੀ, 62 63।
ਕਿੰਨੇ ਕੁ ਸਾਲ ਹੋ ਗਏ ਸੀ ਜੀ ਉਹਨਾਂ ਨੂੰ ਗਿਆ ਨੂੰ?
ਉਹਨਾਂ ਨੂੰ 29 30 ਸਾਲ ਹੋ ਗਏ ਸੀ ਬਾਹਰ।
ਕੁਵੈਤ ਦੇ ਵਿੱਚ ਜੀ?
ਹਾਂਜੀ।
ਤੇ ਇਹ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਭਾਣਾ ਜਿਹੜਾ ਵਰਤਿਆ ਜੀ?
ਇਹ ਸਾਨੂੰ ਕੱਲ੍ਹ ਇੱਕ ਸਵੇਰੇ ਫੋਨ ਆਇਆ ਸੀ ਕਿਸੇ ਦਾ ਸਵੇਰੇ ਸਵੇਰੇ, ਪਰ ਕੰਪਨੀ ਤੋਂ ਨਹੀਂ, ਕਿਸੇ ਬੰਦੇ ਦਾ ਹੀ ਆ ਰਿਹਾ ਸੀਗਾ।
ਅੱਛਾ ਜੀ। ਅੱਛਾ ਜੀ।
ਤਾਂ ਉਹਨਾਂ ਨੇ ਇੱਕ ਮੈਨੂੰ ਕਿਹਾ ਵੀ ਮੇਰੇ ਕਿਸੇ ਉਹਨਾਂ ਨੇ, ਉਹ ਸ਼ਾਇਦ ਮੈਨੂੰ ਵੀ ਜਾਣਦੇ ਹੋਣ, ਪਰ ਮੈਨੂੰ ਪਤਾ ਨਹੀਂ ਇਸ ਗੱਲ ਦਾ।
ਅੱਛਾ ਜੀ।
ਤਾਂ ਉਹਨਾਂ ਨੇ ਮੇਰੇ ਨਾਲ ਗੱਲ ਨਹੀਂ ਕੀਤੀ। ਕਹਿੰਦੇ ਤੁਸੀਂ ਕੌਣ ਬੋਲਦੇ? ਮੈਂ ਇਹਨਾਂ ਦਾ ਨਾਂ ਲਿਆ।
ਜੀ।
ਕਹਿੰਦੇ ਹਿੰਮਤ ਰਾਜ ਦੀ ਵਾਈਫ ਬੋਲਦੇ ਆ? ਮੈਂ ਕਿਹਾ ਹਾਂਜੀ। ਕਹਿੰਦੇ ਤੁਸੀਂ ਹੋਰ ਕਿਸੇ ਨਾਲ ਗੱਲ ਕਰਾ ਦਿਓ।
ਜੀ।
ਮੇਰਾ ਬੇਟਾ ਆ ਛੋਟਾ ਜਿਹਾ, ਉਹ ਵੀ ਸੁੱਤਾ ਪਿਆ ਸੀਗਾ।
ਜੀ।
ਤਾਂ ਮੈਂ ਫਿਰ ਉਹਨਾਂ ਗੱਲ ਕਿ ਉਹ ਬੋਲਣ ਲੱਗ ਪਏ, ਕਹਿੰਦੇ ਐਵੇਂ ਬੇਵਕੂਫਾਂ ਵਾਂਗਰ ਕਹਿੰਦੇ ਗੱਲ ਕਰੀ ਜਾਂਦਾ ਆ ਬਈ, ਕਹਿੰਦੇ ਪਤਾ ਨਹੀਂ ਬਈ ਕੀ ਗੱਲ, ਉਹ ਗੱਲ ਮੰਮੀ ਇੱਦਾਂ ਕਹਿੰਦੇ ਆ।
ਜੀ। ਜੀ।
ਮੈਂ ਇੱਕ ਸਾਡੇ ਪਿੰਡ ਦਾ ਮੁੰਡਾ ਸਲੇਮਪੁਰ ਦਾ, ਮੈਂ ਫਿਰ ਉਹਨੂੰ ਫੋਨ ਲਾਇਆ।
ਜੀ।
ਉਹ ਕਹਿੰਦੇ ਅੰਕਲ ਜੀ ਠੀਕ ਠਾਕ ਵਾ, ਉਹ ਹੋਸਪਿਟਲ ਦਾਖਲ ਹੋਇਆ ਐਮਰਜੈਂਸੀ 'ਚ, ਵੀ ਠੀਕ ਆ, ਮੈਂ ਦੇਖ ਕੇ ਆਉਣਾ ਉਹਨਾਂ ਨੂੰ।
ਜੀ।
ਤਾਂ ਫਿਰ ਅਸੀਂ ਕਾਫੀ ਵਾਰੀ ਫੋਨ ਫੂਨ ਲਗਾਇਆ, ਤਾਂ ਉਹਨਾਂ ਕਿਹਾ ਵੀ ਮੈਂ ਦੇਖਦਾ ਹੋਸਪਿਟਲ 'ਚ ਵੀ ਬਹੁਤ ਇਸ ਤਰ੍ਹਾਂ ਦੇ ਕੇਸ ਹੋ ਗਏ ਆ, ਵੀ ਪਤਾ ਨਹੀਂ ਲੱਗਦਾ ਕਿਹੜੇ ਕਿਹੜੇ ਹੋਸਪਿਟਲ ਦੇ ਵਿੱਚ ਵਾ ਉਹ।
ਜੀ। ਜੀ।
ਤਾਂ ਫਿਰ ਉਹ ਕਿਸੇ ਹੋਰ ਦਾ ਜਿਹਦਾ ਸਾਨੂੰ ਸਵੇਰੇ ਫੋਨ ਆਇਆ ਸੀਗਾ ਨਾ, ਫਿਰ ਉਹਨਾਂ ਦਾ ਹੀ ਫੋਨ ਫਿਰ 11 ਕੁ ਵਜੇ ਨਾ ਆ ਗਿਆ।
ਜੀ।
ਤਾਂ ਫਿਰ ਉਹਨਾਂ ਨੇ ਦੱਸਿਆ ਵੀ ਇਸ ਤਰ੍ਹਾਂ ਮੇਰੀ ਬੇਟੀ ਨਾਲ ਹੀ ਗੱਲ ਹੋਈ ਉਹਨਾਂ ਦੀ।
ਜੀ।
ਹਾਂਜੀ।
ਜੀ, ਪਰਿਵਾਰ ਦੇ ਵਿੱਚ ਕਮਾਉਣ ਵਾਲੇ ਇਕੱਲੇ ਹੀ ਸੀਗੇ ਜੀ?
ਹਾਂਜੀ ਹਾਂਜੀ, ਇਕੱਲੇ ਹੀ ਸੀ ਇਹ।
ਤੇ ਪ੍ਰਸ਼ਾਸਨ ਵੱਲੋਂ ਸਹਿਯੋਗ ਮਿਲ ਰਿਹਾ ਜੀ ਕੋਈ?
ਅਜੇ ਤਾਂ ਕੋਈ ਨਹੀਂ, ਹੁਣ ਕਰੂਗੀ ਉਹਨਾਂ ਦੀ ਜ਼ਿੰਮੇਵਾਰੀ ਹੈ, ਉਹ ਹੁਣ ਦੇਖੂਗੇ। ਸਾਡੀ ਕੋਈ ਘਰ 'ਚ ਕਮਾਉਣੇ ਵਾਲਾ ਕੋਈ ਬੰਦਾ ਹੈ ਨਹੀਂ। ਬੇਟਾ ਮੇਰਾ ਛੋਟਾ ਆ, 16 ਸਾਲਾਂ ਦਾ, 10ਵੀਂ ਕਲਾਸ 'ਚ ਪੜ੍ਹਦਾ ਆ।
ਜੀ। ਜੀ।
ਹੁਣ ਮੈਂ ਵੀ ਆਪਣੀ ਜ਼ਿੰਦਗੀ ਕੱਟਣੀ ਆ।
ਜੀ।
ਨਹੀਂ, ਬੇਟੇ ਦੀ ਵੀ ਅਜੇ ਸਾਰੀ ਪੜ੍ਹਾਈ ਲਿਖਾਈ, ਸਾਰੀ ਜ਼ਿੰਮੇਵਾਰੀ ਸਾਡੇ ਸਿਰ 'ਤੇ ਹੀ ਆ।
ਜੀ। ਕੋਈ
ਹੁਣ ਪ੍ਰਸ਼ਾਸਨ ਕੁਛ ਕਰੇਗਾ ਤਾਂ ਤਦੇ ਹੀ ਸਾਡਾ ਬੇਟਾ ਗਾਹਾਂ ਅੱਗੇ ਜਾਏਗਾ।
ਠੀਕ।
ਜੀ।
ਤੇ ਪਰਿਵਾਰ 'ਚ ਹੁਣ ਕੌਣ ਕੌਣ ਰਹਿ ਗਿਆ ਜੀ ਉਹਨਾਂ ਵਿੱਚ?
ਬਸ ਮੈਂ ਇਕੱਲੀ, ਇੱਕ ਮੇਰਾ ਬੇਟਾ ਆ।
ਜੀ।
ਹਾਂਜੀ, ਦੋ ਮੇਰੀਆਂ ਬੇਟੀਆਂ ਆ, ਉਹਨਾਂ ਦੀ ਮੈਰਿਜ ਹੋ ਗਈ ਓ ਆ।
ਜੋਗਿੰਦਰ ਸਿੰਘ।
ਇਹ ਕਿਹੜਾ ਮਹੱਲਾ, ਕਿਹੜਾ ਸ਼ਹਿਰ ਹੈ ਜੀ?
ਗਲੀ ਨੰਬਰ 1, ਗੁਰੂ ਅਮਰਦਾਸ ਨਗਰ।
ਹਾਂਜੀ। ਜੀ।
ਹਾਂਜੀ।
ਜੀ, ਹੁਸ਼ਿਆਰਪੁਰ ਜੀ।
ਹੁਸ਼ਿਆਰਪੁਰ।
ਜੀ। ਤੇ ਇਹ ਇੱਕ ਪਤਾ ਲੱਗਾ ਕਿ ਇੱਕ ਜਿਹੜੀ ਮੌਤ ਹੋਈ ਹੈ, ਇੱਥੋਂ ਦੇ ਵਸਨੀਕ ਸੀਗੇ, ਕੁਵੈਤ 'ਚ ਜਿਹੜੀ ਬਿਲਡਿੰਗ ਨਾਲ ਅੱਗ ਲੱਗੀ।
ਹਾਂਜੀ। ਹਾਂਜੀ ਭਾਜੀ। ਹਾਂਜੀ ਹਾਂਜੀ।
ਇਹ ਕੌਣ, ਇਹ ਕੀ ਨਾਮ ਸੀ ਜੀ?
ਹਿੰਮਤ ਰਾਜ ਸੀ ਨਾਂ ਉਹਨਾਂ ਦਾ। ਹਿੰਮਤ ਰਾਜ।
ਇਹ ਕਿੰਨੀ ਕੁ ਉਮਰ ਸੀਗੀ?
ਇਹਨਾਂ ਦੀ ਉਮਰ ਸੀਗੀ ਕੋਈ 40-45 ਸਾਲ ਤੋਂ ਉੱਪਰ ਸੀਗੇ, 50 ਕੁ ਸਾਲ ਦੇ ਗੇੜ 'ਚ।
ਅੱਛਾ ਜੀ। ਇਹ ਕੁਵੈਤ ਕਦੋਂ ਕਦੇ ਗਏ ਸੀ ਕੋਈ?
ਇਹ ਕਾਫੀ ਚਿਰ ਤੋਂ ਸੀ ਕੁਵੈਤ 'ਚ ਰਹਿੰਦੇ, 20-22 ਸਾਲ ਤੋਂ ਉਮਰ ਕਾਫੀ ਉੱਥੇ ਹੀ ਮਤਲਬ ਉਹਨਾਂ ਦਾ ਸੀਗਾ।
ਅੱਛਾ ਜੀ। ਅੱਛਾ ਜੀ।
ਹਾਂਜੀ, ਪਿੱਛੇ ਬੱਚੇ ਦੋ ਬੇਟੀਆਂ ਵਾ, ਉਹ ਵਿਆਹੀਆਂ ਹੋਈਆਂ, ਬੇਟਾ ਛੋਟਾ ਜਿਹਾ, ਉਹ ਤਕਰੀਬਨ 12ਵੀਂ ਕੀ ਕਲਾਸ 'ਚ ਪੜ੍ਹਦਾ।
ਜੀ। ਜੀ। ਅੱਛਾ ਜੀ।
ਬਾਗਪੁਰ।
ਜੀ।
ਹਾਂਜੀ ਹਾਂਜੀ।
ਤੇ ਇਹਨਾਂ ਦੀ ਮੌਤ ਦੀ ਖਬਰ ਕਦੋਂ ਮਿਲੀ ਹੈਗੀ ਜੀ ਪਰਿਵਾਰ?
ਇਹਦਾ ਮੌਤ ਦੀ ਖਬਰ ਕੱਲ੍ਹ ਪਤਾ ਲੱਗਾ।
ਅੱਛਾ ਜੀ।
ਹਾਂਜੀ।
ਕੋਈ ਉੱਧਰੋਂ ਫੋਨ ਆਇਆ ਜਾਂ ਜੀ ਇਹ ਕਿਸ ਤਰ੍ਹਾਂ ਜਾਂ ਕੋਈ?
ਇਹਨਾਂ ਨੂੰ ਫੋਨ ਆਇਆ ਬਸ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਕਿਹੋ ਜਿਹੇ ਇਨਸਾਨ ਸੀ, ਕਿੰਨਾ ਕੁ ਦੁੱਖ ਹੋਇਆ?
ਬਹੁਤ ਚੰਗੇ ਸੀ, ਵਧੀਆ ਬੰਦੇ ਸੀ, ਵਧੀਆ ਚੰਗੇ ਸੀ।
ਕੋਈ ਇੱਥੋਂ ਪ੍ਰਸ਼ਾਸਨਿਕ ਨੁਮਾਇੰਦਾ, ਕੋਈ ਅਧਿਕਾਰੀ ਆਇਆ ਕੋਈ ਇਹਨਾਂ ਦਾ ਹਾਲ ਪੁੱਛਣ ਜਾਂ ਕੋਈ ਭਰਵਾਸ ਕਰਨ ਦੇ ਲਈ?
ਬਸ ਪੰਚ ਸਾਹਿਬ ਦੱਸ ਸਕਦੇ ਆ ਜੋ ਕੱਕੋ ਪਿੰਡ ਦੇ ਹੈ, ਇੱਥੋਂ ਦੇ ਵੀ ਪੰਚ ਸਾਹਿਬ ਹੀ ਹੈ।
ਅੱਛਾ ਜੀ।
ਹਾਂਜੀ, ਉਹ ਹੀ ਦੱਸ ਸਕਦੇ ਆ।
ਠੀਕ।
ਹਾਂਜੀ।
ਪਰਿਵਾਰ 'ਚ ਹੁਣ ਇਹਨਾਂ ਦੇ ਕੌਣ ਕੌਣ ਹੈਗਾ ਜੀ?
ਇਹਨਾਂ ਦੇ ਪਰਿਵਾਰ ਦੇ ਵਿੱਚ ਉਹਨਾਂ ਦੀ ਹੈਗੀ ਇੱਕ ਘਰ ਮਿਸਿਜ ਹੈ।
ਪਰਿਵਾਰ 'ਚ ਜੀ?
ਇਹ ਦੋ ਬੇਟੀਆਂ ਸਰਜੀਤ, ਇੱਕ ਬੇਟਾ।
ਹੂੰ।
ਬੇਟੇ ਦਾ ਨਾਂ ਅਰਸ਼ਦੀਪ ਹੈ ਜੀ ਅਤੇ ਬੇਟੀ ਦਾ ਨਾਂ ਸੁਮਨ ਹੈ ਇੱਕ ਦਾ।
ਜੀ।
ਦੂਜੇ ਬਾਹਰ ਆ, ਉਹ ਆ ਰਹੇ, ਉਹ ਵੀ ਬੱਚੇ ਆ ਰਹੇ ਵੈਸੇ।
ਠੀਕ ਹੈ ਜੀ।
ਹਾਂਜੀ।
ਮ੍ਰਿਤਕ ਦੇਹ ਲਿਆਂਦੀ ਜਾ ਰਹੀ ਹੈ ਜਾਂ ਕਿਸ ਤਰ੍ਹਾਂ?
ਹਾਂਜੀ।
ਮ੍ਰਿਤਕ ਦੇਹ ਜਿਹੜੀ ਹੈ ਲਿਆਂਦੀ ਜਾਊਗੀ ਜਾਂ
ਲਿਆਂਦੀ ਜਾਣੀ, ਅੱਜ ਹੀ ਆਉਣੀ ਆ, ਸ਼ਾਮ ਤੱਕ ਕਹਿੰਦੇ ਆ ਜਾਣੀ।
ਡੈੱਡ ਬੋਡੀ ਅੱਜ ਆ ਜਾਏਗੀ?
ਹਾਂਜੀ।
ਇਹ ਸੰਸਕਾਰ ਇੱਥੇ ਫਿਰ ਕੀਤਾ ਜਾਏਗਾ?
ਹਾਂਜੀ, ਸੰਸਕਾਰ ਇੱਥੇ ਕਿਉਂ ਸਾਰੇ ਰਿਸ਼ਤੇਦਾਰ ਇੱਥੇ ਆ, ਕਿਉਂਕਿ ਸੰਸਕਾਰ ਤਾਂ ਇੱਥੇ ਹੋਊਗਾ ਸ਼ਮਸ਼ਾਨ ਘਾਟ।